ਹਾਂਜੀ ਦੋਸਤੋ, P D F A Haryana ਜਿਹੜਾ ਚੱਲ ਰਿਹਾ ਹੈ, ਉਹਦਾ ਲਾਸਟ ਤੇ ਤੀਜਾ ਦਿਨ ਅੱਜ। ਵੱਡੇ ਝੋਟਿਆਂ ਦੇ ਮੁਕਾਬਲੇ ਨੇ, ਉਹਦੀਆਂ ਤਿਆਰੀਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। P D F A Haryana ਦਾ ਜਿਹੜਾ ਪਹਿਲਾ ਮੇਲਾ ਸੀ, ਉਹਦਾ ਅੱਜ ਲਾਸਟ ਦਿਨ। ਹਰਿਆਣਾ ਦੇ ਵਿੱਚ ਪਹਿਲੀ ਵਾਰੀ P D F A ਹੋਇਆ, ਉਹਦਾ ਲਾਸਟ ਦਿਨ ਅੱਜ। ਸੋ ਸਵੇਰ ਦੇ ਗਿਆਰਾਂ ਕੁ ਵੱਜਣ ਦੇ ਨੇੜੇ ਨੇ, ਤਿਆਰੀਆਂ ਜਿਹੜੀਆਂ ਅਡਲਟ ਬੁੱਲ ਮੁਕਾਬਲੇ ਨੇ ਸ਼ੁਰੂ ਨੇ ਤੇ ਅੱਜ ਦੁੱਧ ਚਵਾਈ ਵਾਲਿਆਂ ਦਾ ਵੀ ਜਿਹੜਾ ਅਨਾਉਂਸ ਹੋਣਾ, ਫਾਈਨਲ ਮੁਕਾਬਲੇ ਉਹਨਾਂ ਦੇ ਹੋ ਗਏ। ਬਹੁਤ ਹੀ ਸ਼ਾਨਦਾਰ ਜਿਹੜੇ ਇੱਥੇ ਅਡਲਟ ਕੈਟਾਗਰੀ ਦੇ ਵਿੱਚ ਨੇ। ਚਾਰ ਦੰਦ ਵਾਲੀ ਕੈਟਾਗਰੀ ਤੋਂ ਬਾਅਦ ਜਿਹੜੇ ਵੀ ਹੈਗੇ ਨੇ, ਚਾਰ ਦੰਦ ਤੋਂ ਬਾਅਦ ਜਿਹੜੀ ਵੀ ਹੈਗੇ ਨੇ, ਅੱਜ ਉਹਨਾਂ ਦੇ ਮੁਕਾਬਲੇ ਨੇ। ਤਿਆਰੀਆਂ ਪੂਰੇ ਜ਼ੋਰਾਂ ਤੇ ਨੇ, ਕਿਉਂਕਿ ਪਹਿਲੇ ਤੇ ਦੂਜੇ ਦਿਨ ਹੁੰਦਾ ਜਿਹੜਾ ਛੋਟੇ ਬੱਚੇ ਖੀਰਿਆਂ ਦਾ, ਤਿੰਨ ਤੋਂ ਬਾਰਾਂ ਵਾਲਿਆਂ ਦੇ ਮੁਕਾਬਲੇ ਜਿਹੜੇ ਚੱਲਦੇ ਨੇ, ਸੋ ਰਸ਼ ਬਾਹਲਾ ਰਹਿੰਦਾ। ਕਿਸੇ ਵੀ ਮੇਲੇ ਦਾ ਲਾਸਟ ਦਿਨ ਹੈ ਜਿਹੜਾ, ਲਾਸਟ ਦਿਨ ਦੇ ਵਿੱਚ ਸਿਰਫ ਵੱਡੇ ਵੱਡੀ ਕੈਟਾਗਰੀ ਦੇ ਅਡਲਟ ਬੁੱਲ ਦੇ ਮੁਕਾਬਲੇ ਹੁੰਦੇ ਨੇ, ਜਿਹਦੇ ਕਾਰਨ ਗਿਣਵੇਂ ਚੁਣਵੇਂ ਹੀ ਜਾਨਵਰ ਹਿੱਸਾ ਲੈਂਦੇ ਨੇ। ਕਿਹੜਾ ਹੀ ਬੱਲੇ?
ये भाई राका डोम का है।
ਰੱਖ ਡੋਮ। ਨੈਟਵਰਕ ਦੀ ਥੋੜੀ ਥੋੜੀ ਪ੍ਰੋਬਲਮ ਹੈ ਲਾਈਵ ਦੇ ਵਿੱਚ। ਬਹੁਤ ਹੀ ਸ਼ਾਨਦਾਰ।
ਤੇ ਖੜੇ ਸਾਰਿਆਂ ਦੀ ਸਿਰਾ ਗੱਲਬਾਤ ਨੇ ਯਾਰ,
ਹਾਂ, ਸਾਰੇ ਸਾਰਾ ਮੇਰੇ ਹਿਸਾਬ ਨਾਲ ਇਹਨਾਂ ਦਾ ਯਾਰ ਪੈਪਸੀ ਪੈਪਸੀ ਦਾ ਤੇਲ ਦੀ ਲੱਗ ਜਾਂਦੀ ਹੋ ਨਾ ਮਸਲ।
ਤੇ ਵੀਰੇ ਐਂ ਹੁੰਦੀ ਆ ਗੱਲ ਵੀ ਇਹ ਐਵੇਂ ਆਪਾਂ ਇੱਕ ਕਹਿ ਦਿੰਦੇ ਵੀ ਝੋਟਾ ਰਿੰਗ ਦੇ ਵਿੱਚ ਲੈ ਆਏ ਹਨਾ, ਪਰ ਤਿਆਰੀ ਇਹਨਾਂ ਦੀ ਬਹੁਤ ਵੱਡੀ ਹੁੰਦੀ ਹੈ।
ਹਾਂ, ਤਿਆਰੀ ਬਹੁਤ ਹੁੰਦੀ।
ਜਿਵੇਂ ਵੀ ਇਹ ਗੱਲ ਨਹੀਂ ਹੁੰਦੀ ਵੀ ਅੱਜ ਹੀ ਆ ਕੇ ਇਹ ਕੱਲਾ ਤੇਲ ਮਹੀਨਾ ਪਹਿਲਾਂ ਮਾਲਸਾ ਕਰਨ ਲੱਗ ਜਾਂਦੇ ਆ ਬਈ ਤੇਲ ਦੀ ਆ।
ਹਾਂ ਹਾਂ, ਆਹ ਆਹ ਨੀਲੀ ਰਾਵੀ ਦੇ ਵਿੱਚੋਂ ਕੱਲ ਪਹਿਲੇ ਨੰਬਰ ਤੇ ਆਇਆ। ਇਹ ਦੋ ਦੰਦ ਵਾਲੀ ਕੈਟਾਗਰੀ ਚ ਆਇਆ ਕਿ ਵੀਰੇ?
ਹਾਂ, ਅਡਲਟ ਦੇ ਵਿੱਚੋਂ ਇਹ ਪਹਿਲੇ ਨੰਬਰ ਤੇ ਆਈ ਸੀ ਨੀਲੀ ਰਾਵੀ ਚੋਂ, ਦੇਖ ਸਕਦੇ ਹੋ ਤੁਸੀਂ।
ਸੁਨੱਖਾ ਵੀ ਬਹੁਤ ਆ ਨਾ ਝੋਟਾ ਯਾਰ, ਐਸੀ ਗੱਲ ਨਹੀਂ ਹੈਗੀ।
ਹੂੰ
ਬਣਤਰ ਪੱਖੋਂ ਦੇਖ ਲਾ ਤੂੰ ਹੈ, ਸਰੀਰ ਦੀ ਬਣਾਵਟ ਪੱਖੋਂ ਦੇਖ,
ਹੂੰ
ਇੱਕੋ ਇੱਕ ਜਾਣੀ ਕਿ ਯਾਰ ਕੋਈ ਕਮੀ ਪੇਸ਼ ਨਹੀਂ ਕਰ ਸਕਦਾ ਬੰਦਾ ਦੇਖਣ ਤੇ।
ਤਾਂ ਹੀ ਪਹਿਲਿਆਂ ਚ ਆਇਆ ਫਿਰ ਇੰਨੀ ਤਕੜੀ ਜੱਜਮੈਂਟ ਦੇ ਵਿੱਚੋਂ ਇਹ।
ਇੱਧਰ
ਵੱਡੇ ਜਿਹੜੇ ਬਿਊਟੀ ਵਾਲੇ ਨੇ ਉਹਨਾਂ ਦਾ ਵੀ ਮੁਕਾਬਲਾ ਅੱਜ ਹੈ।
ਆਰਡਰ ਤੋਂ ਚੱਲਦਾ
ਅੱਜ ਸਾਰੇ ਵੱਡੀਆਂ ਬਿਊਟੀ ਵਾਲੀਆਂ ਮੱਝਾਂ ਦਾ ਮੁਕਾਬਲਾ ਹੈ।
ਜਿਹੜਾ ਮਰਜ਼ੀ ਪਸ਼ੂ ਦੇਖ ਲਾ ਵੀ ਯਾਰ, ਤੈਨੂੰ ਕੋਈ ਨਿੰਦਣ ਵਾਲਾ ਤਾਂ ਵੈਸੇ ਹੈ ਹੀ ਨਹੀਂ।
ਸਿਰਾ ਸਿਰਾ ਹੀ ਆਉਂਦਾ। ਹੂੰ
ਐਂ ਕਹਿੰਦੇ ਹੁੰਦੇ ਨੇ ਵੀ ਕਹਿੰਦਾ ਨਹੀਂ ਕੱਟਾ ਕਿੱਲੇ ਦੇ ਜ਼ੋਰ ਤੇ ਤੰਗੜਦਾ ਹੈ।
ਹਾਂ, ਲੰਗਣੀ ਆਉਂਦਾ। ਬਹੁਤ ਹੀ ਸ਼ਾਨਦਾਰ ਖੀਰੇ ਬੱਚੇ,
ਵੈਸੇ ਕਿੱਲਾ ਨਹੀਂ ਇਹਦੇ ਹੈਗਾ, ਇਹ ਉਹ ਕੱਢਿਆ ਹੋਇਆ ਰਸਤਾ।
ਪਰ ਤਿੰਗੜੀ ਆਉਂਦਾ ਇਹ। ਆ ਬਿਊਟੀ ਦੇ ਵਿੱਚ ਇਹਨਾਂ ਦਾ ਬਿਊਟੀ ਮੁਕਾਬਲੇ ਨੇ ਅੱਜ ਫਸਟ ਹੈ। ਕਿਹੜੇ ਦੇ ਬਿਊਟੀ ਮੁਕਾਬਲੇ ਦੇ ਵਿੱਚੋਂ? ਹੂੰ ਹੂੰ ਬਿਊਟੀ ਚ ਲੱਗੀ ਸੀ।
ਲਓ ਜੀ ਬਿਊਟੀ ਆ।
ਦੋਸਤੋ, ਬਹੁਤ ਜਲਦੀ ਤੁਹਾਨੂੰ ਆਪਾਂ ਜਿਹੜੀ ਦੁੱਧ ਚਵਾਈ ਸੀ ਐਚ ਐਫ ਜਰਸੀ ਤੇ ਮੂਰਾ ਮੂਰਾ ਮੱਝਾਂ ਦਾ ਮੁਕਾਬਲੇ ਸੀ, ਉਹਨਾਂ ਦੀ ਵੀ ਰਿਪੋਰਟ ਆਉਣ ਵਾਲੀ ਹੈ। ਤੁਹਾਨੂੰ ਇਕੱਲੇ ਇਕੱਲੇ ਜਾਨਵਰ ਤੋਂ ਆਪਾਂ ਜਾਣੂ ਕਰਾਵਾਂਗੇ।
ਬਾਕੀ ਦੁੱਧ ਚਵਾਈ ਦਾ ਹੋ ਗਿਆ ਜਿਹੜਾ ਵਾ ਪਰਸੋਂ ਇੱਕ ਦਾ ਅਡਲਟ ਝੋਟਿਆਂ ਦਾ ਹੋਊਗਾ ਹੈ।
ਹਾਂ, ਅੱਜ ਇਹਨਾਂ ਦੇ ਜਿਹੜੇ ਜਰਸੀ ਦੇ ਵਿੱਚ ਵੀ ਵੱਡੀਆਂ ਦਾ ਜਿਹੜਾ ਮੁਕਾਬਲਾ ਹੈ, ਓਡੀ ਗਾਂ ਓਡੀ ਲੇਵਾ ਨਾ। ਹੂੰ ਤਿਆਰੀਆਂ ਹੋ ਰਹੀਆਂ ਨੇ ਜੀ ਰਿੰਗ ਦੇ ਵਿੱਚ ਜਾਣ ਵਾਸਤੇ। ਡੇਢ ਵਜੇ ਇਹਨਾਂ ਦਾ ਮੁਕਾਬਲਾ ਤੁਹਾਨੂੰ ਦੇਖਣ ਨੂੰ ਮਿਲੂਗਾ।
ਵੀ ਸਿੱਧਾ ਹੀ ਲਿਆਂਦਾ ਤੇ ਲੈ ਕੇ ਕਹਿੰਦਾ ਵੀ ਰਿੰਗ ਚ
ਹੂੰ ਆਹ ਸਿਰੋਂ ਤੁਸੀਂ ਜਿਹੜੇ ਵੀਰ ਉਹਨਾਂ ਦੀਆਂ ਜਿਹੜੀ ਬਿਊਟੀ ਦੇ ਵਿੱਚ ਪਹਿਲੇ ਨੰਬਰ ਤੇ ਆਹ ਸ਼ੇਰੋਂ ਵਾਲੇ ਬਾਈਆਂ ਦੀ ਜਿਹੜੀ ਬੱਚੀ ਕੱਲ ਆਈ ਹੈ ਬਿਊਟੀ ਦੇ ਵਿੱਚ ਪਹਿਲੇ ਨੰਬਰ ਤੇ।
ਐਚ ਐਫ ਹਨਾ।
ਨੰਬਰ ਨਹੀਂ ਨਾ ਬਾਈ ਨੂੰ।
ਅੱਜ ਸਾਰੇ ਮੁਕਾਬਲੇ ਵੱਡੇ ਮੁਕਾਬਲੇ ਰਹਿਣਗੇ। ਟੌਪ ਦੇ। ਰਾਜਾ ਉਰਫ ਰਾਜੂ ਵੱਲ ਯੁਵਰਾਜ ਕਾ ਬੇਟਾ, ਜੀਂਦ ਪਸ਼ੂ ਪ੍ਰਦਰਸ਼ਨੀ ਮੇਲੇ ਦਾ ਚੈਂਪੀਅਨ ਦੇਖਣ ਨੂੰ ਮਿਲੂਗਾ ਤੁਹਾਨੂੰ ਇੱਥੇ। ਅੱਜ ਮੁਕਾਬਲੇ ਇਹਨਾਂ ਦੇ ਜੀ? ਅੱਜ ਮੁਕਾਬਲਾ ਇਹਨਾਂ ਦਾ?
हाँ, मुकाबला।
ਠੀਕ ਹੈ। ਹਾਂਜੀ ਹਾਂ, ਦੇਖ ਲਈ, ਦੇਖ ਲਈ ਡਿਟੇਲ ਆਪਾਂ ਜੀ। ਦੋਸਤੋ, ਬਹੁਤ ਹੀ ਸ਼ਾਨਦਾਰ।
ਝੋਟਿਆਂ ਲੱਗੇ ਬਣਾਉਣ ਲੱਗ ਰਹੇ ਨੇ। ਮਨਸ ਵੀ ਬਿਨਾਂ ਵਾਲ ਬਣਾਏ ਫਿਰ।
ਪੂਰਾ ਵੀ ਸਹੀ ਆ, ਪੂਰਾ ਸਹੀ ਆ ਦੋਨੋਂ।
ਇੱਕ ਨੰਬਰ ਰਿੰਗ ਦੇ ਵਿੱਚ ਜਿਹੜੀ ਕਾਲ ਆ ਗਈ ਹੈ, ਮੁਕਾਬਲੇ ਸ਼ੁਰੂ ਹੋਣ ਵਾਲੇ ਨੇ।
ਫਾਰਮਰ ਵੀਰ ਧਿਆਨ ਦੇਣ ਜੀ, ਰਿੰਗ ਨੰਬਰ ਇੱਕ ਦੇ ਅੰਦਰ ਜੀ ਮੁਰਰਾ buffalo milk beauty, milk beauty ਵਾਲੀ ਵੱਡੀਆਂ ਮੱਝਾਂ ਜੀ ਤੇ ਘੋੜੇ ਵਾਲੇ ਰਿੰਗ ਦੇ ਅੰਦਰ ਨੁਕਰੇ ਅੱਧਾ ਟੱਕਾ ਨਹੀਂ ਜੀ, ਵੱਡੇ ਨੁਕਰੇ ਘੋੜੇ, ਛੇਤੀ ਲਾ ਕੇ ਪਹੁੰਚੋ ਜੀ, ਮੁਕਾਬਲੇ ਬਹੁਤ ਨੇ, ਟਾਈਮ ਬਹੁਤ ਥੋੜਾ।
ਡਾਕਟਰ ਸਾਹਿਬ, ਅੱਜ ਖਿੱਚ ਕੇ ਰੱਖੋ ਕੰਮ ਨੂੰ। ਆਪਾਂ ਲਾਡੀ ਵੀਰ ਨਾ ਤੇ ਕਦੀ ਦਬੇ ਆ, ਆਪਾਂ ਕੰਮ ਖਿੱਚ ਕੇ ਰੱਖਣਾ ਮਹਾਰਾਜ ਦੀ ਕਿਰਪਾ ਨਾਲ ਪੂਰਾ।
ਮੁਕਾਬਲੇ ਬਹੁਤ ਲੇਟ ਨੇ ਦੋਸਤੋ, ਗਿਆਰਾਂ ਵੱਜਣ ਵਾਲੇ ਨੇ। ਸੋ ਜਿਵੇਂ ਮੁਕਾਬਲੇ ਸ਼ੁਰੂ ਹੁੰਦੇ ਨੇ, ਆਪਾਂ ਤੁਹਾਨੂੰ ਅਪਡੇਟ ਦਿੰਨੇ ਆ।